ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਪੁਲ ਦੇ ਹੇਠਿਓਂ ਇੰਨਾ ਸਾਰਾ ਪਾਣੀ ਲੰਘ ਆਇਆ ਕਿ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ। ਜੀ ਹਾਂ, ਲੋਕ ਇੰਨੀ ਤਬਾਹੀ ਦੇਖ ਕੇ ਜਿਹੜਾ ਕਿ ਹੈਰਾਨ ਰਹਿ ਜਾਂਦੇ ਨੇ। ਪੁਲ ਦੇ ਉੱਪਰੋਂ ਦੀ ਲੋਕ ਲੰਘ ਰਹੇ ਸੀ ਤਾਂ ਕਿਸ ਕਦਰ ਚੜ੍ਹ ਕੇ ਪਾਣੀ ਆ ਜਾਂਦਾ ਹੈ, ਛਾਲਾਂ ਮਾਰਦਾ ਹੈ, ਪਾਣੀ ਆ ਜਾਂਦਾ ਹੈ। ਇਸ ਨੂੰ ਵੇਖ ਕੇ ਇੱਕ ਵਾਰ ਤਾਂ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਤੁਸੀਂ ਵੀ ਸੋਚਾਂ ਦੇ ਵਿੱਚ ਪੈ ਜਾਓਗੇ ਕਿ ਆਖਿਰਕਾਰ ਅਸੀਂ ਆਪਣੀ ਕੁਦਰਤ ਦੇ ਨਾਲ ਕੀ ਕੀਤਾ ਹੈ, ਕਿਹੜਾ ਕਹਿਰ ਕਮਾਇਆ ਹੈ ਕੁਦਰਤ ਦੇ ਨਾਲ ਕਿ ਜੋ ਹੁਣ ਸਾਨੂੰ ਇਹ ਸਭ ਕੁਝ ਭੁਗਤਣਾ ਪੈ ਰਿਹਾ ਹੈ। ਦੱਸ ਦਈਏ ਕਿ ਪੁਲ ਜੋ ਤੁਸੀਂ ਦੇਖ ਰਹੇ ਹੋ ਰਾਵੀ ਨਦੀ ਹੈ। ਜੀ ਹਾਂ, ਇਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਸ ਨੂੰ ਲੈ ਕੇ ਇੱਕ ਬਿਆਨ ਜਾਰੀ ਕੀਤਾ ਹੈ। ਉਹਨਾਂ ਕਿਹਾ ਕਿ ਸਿਰਫ ਧਾਰਾ ਨਹੀਂ ਹੈ, ਧਾਰਾ ਦੇ ਨਾਲ ਤੁਸੀਂ ਜਿਹੜੀਆਂ ਲੱਕੜੀਆਂ ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਕੜੀਆਂ ਵੀ ਰੁੜ ਕੇ ਆਈਆਂ ਨੇ। ਉਹ ਇਸ ਗੱਲ ਦਾ ਪ੍ਰਤੀਬਿੰਬ ਹੈ ਕਿ ਅਸੀਂ ਇਨਸਾਨਾਂ ਨੇ ਆਪਣੇ ਪਹਾੜਾਂ ਦੇ ਨਾਲ ਕੀ ਕੀਤਾ ਹੈ। ਚਾਹੇ ਹਿਮਾਚਲ ਦੀ ਲੱਕੜੀ ਮਾਫੀਆ ਹੋਵੇ ਜਾਂ ਉੱਤਰਾਖੰਡ ਦਾ ਖਨਨ ਮਾਫੀਆ, ਕਹਾਣੀ ਲਾਲਚ ਦੀ ਤੁਹਾਡੇ ਸਾਹਮਣੇ ਹੈ। ਇਨਸਾਨ ਨੇ ਆਪਣੇ ਮੁਨਾਫੇ ਦੇ ਲਈ ਨਦੀਆਂ ਕਿਸ ਕਦਰ ਦਬਾ ਦਿੱਤੀਆਂ ਨੇ, ਜੰਗਲ ਉਜਾੜ ਕੇ ਰੱਖ ਦਿੱਤੇ ਨੇ, ਹਿਮਾਲਿਆ ਦੀ ਆਤਮਾ ਨੂੰ ਚੋਟ ਪਹੁੰਚਾਈ ਹੈ, ਜਿਸ ਤੋਂ ਬਾਅਦ ਉਹਦਾ ਨਤੀਜਾ ਜਿਹੜਾ ਕਿ ਸਾਹਮਣੇ ਆਇਆ ਹੈ, ਇੰਨੀ ਤਬਾਹੀ, ਹੜ੍ਹ ਹੁਣ ਆ ਰਹੇ ਨੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ। ਇਹ ਇਸੇ ਕਾਰਨ ਨੇ ਕਿ ਅਸੀਂ ਆਪਣੀ ਕੁਦਰਤ ਦੇ ਨਾਲ ਛੇੜਖਾਨੀ ਕੀਤੀ ਹੈ, ਉਸ ਤੋਂ ਚੋਟ ਪਹੁੰਚਾਈ ਹੈ। ਇਹ ਪ੍ਰਕਿਰਤੀ ਬਾਰ-ਬਾਰ ਇਹ ਕੁਦਰਤ ਯਾਦ ਦਿਲਾਉਂਦੀ ਹੈ ਕਿ ਸੀਮਾ ਹੁੰਦੀ ਹੈ, ਹਰੇਕ ਗੱਲ ਦੀ ਇੱਕ ਰੇਖਾ ਹੁੰਦੀ ਹੈ, ਉਸ ਨੂੰ ਪਾਰ ਨਹੀਂ ਕਰਨਾ ਹੁੰਦਾ। ਜਦੋਂ ਤੁਸੀਂ ਰੇਖਾਵਾਂ ਨੂੰ ਪਾਰ ਕਰ ਦਿੰਦੇ ਹੋ ਤਾਂ ਉਸ ਦਾ ਜਵਾਬ ਪਹਾੜ ਅਤੇ ਪਾਣੀ ਦਿੰਦਾ ਹੈ। ਵਿਕਾਸ ਦੇ ਨਾਮ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ ਪਹਾੜਾਂ ਦਾ ਔਰ ਤੁਸੀਂ ਇਹ ਤਸਵੀਰ ਵੇਖ ਸਕਦੇ ਹੋ। ਇਹ ਭਿਆਨਕ ਤਸਵੀਰ ਇਸ ਲਈ ਕਹੀ ਜਾ ਰਹੀ ਹੈ ਕਿਉਂਕਿ ਇੱਕ ਪੁਲ ਬਣਿਆ ਹੋਇਆ ਹੈ, ਉਸ ਦੇ ਨੀਚੋਂ ਠਾਠਾ ਕਰਦਾ ਪਾਣੀ ਜਾ ਰਿਹਾ ਹੈ, ਪਰ ਲੱਕੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਕੜੀਆਂ ਜਿਹੜੀਆਂ ਕਿ ਉਸ ਪਾਣੀ ਦੇ ਨਾਲ ਆਈਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਹੁਣ ਸਵਾਲ ਕੀਤੇ ਜਾ ਰਹੇ ਨੇ ਕਿ ਆਖਿਰਕਾਰ ਇੰਨੀ ਛੇੜਖਾਨੀ ਪਹਾੜਾਂ ਦੇ ਨਾਲ ਵਿਕਾਸ ਦੇ ਨਾਮ ਤੇ ਕਿਉਂ ਕੀਤੀ ਜਾ ਰਹੀ ਹੈ। ਇਹ ਚੇਤਾਵਨੀ ਬਣ ਕੇ ਹੁਣ ਸਾਡੇ ਸਾਹਮਣੇ ਆ ਰਹੀ ਹੈ। ਸਵਾਲ ਤੁਸੀਂ ਦੇਣਾ ਹੈ ਕਿ ਅਜਿਹਾ ਜੇਕਰ ਕੀਤਾ ਜਾ ਰਿਹਾ ਹੈ ਜਾਂ ਕੀਤਾ ਗਿਆ ਹੈ ਤਾਂ ਇਸ ਦਾ ਨਤੀਜਾ, ਇਸ ਸਵਾਲ ਦਾ ਜਵਾਬ ਤੁਸੀਂ ਦੇਣਾ ਕਿ ਕੀ ਹੋਵੇਗਾ। ਜੋ ਨਤੀਜਾ ਅਸੀਂ ਭੁਗਤ ਰਹੇ ਹਾਂ, ਇਹ ਬੀਤੇ ਕੱਲ ਦੀਆਂ ਗਲਤੀਆਂ ਦੇ ਨਤੀਜੇ ਹੈ ਜਿਹੜੇ ਕਿ ਸਾਡੇ ਸਾਹਮਣੇ ਆ ਰਹੇ ਨੇ। ਹੜ੍ਹ ਪੰਜਾਬ ਦੇ ਵਿੱਚ ਆਇਆ ਹੋਇਆ ਹੈ, ਹਿਮਾਚਲ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ, ਉੱਤਰਾਖੰਡ ਦੇ ਵਿੱਚ ਭਾਰੀ ਤਬਾਹੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਰ ਅੱਜ ਜਦੋਂ ਇਹ ਤਸਵੀਰ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ, ਇਸਨੇ ਕਈ ਸਵਾਲ ਖੜੇ ਕਰ ਦਿੱਤੇ ਇਨਸਾਨ ਤੇ ਇਨਸਾਨੀਅਤ ਤੇ, ਆਖਿਰਕਾਰ ਪਹਾੜਾਂ ਨੂੰ ਨੁਕਸਾਨ ਕਿਉਂ ਪਹੁੰਚਾਇਆ ਜਾ ਰਿਹਾ ਹੈ।